ਦੀਨਾਨਗਰ ਵਿਧਾਨ ਸਭਾ ਹਲਕੇ ਦੇ ਨੇੜਲੇ ਪਿੰਡ ਅਖਾਵਾਂ ਤੋਂ ਇੱਕ ਚਿੰਤਾਜਨਕ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸਕੂਲ ਨਜ਼ਦੀਕ ਬਣੇ ਘਰਾਂ ਦੇ ਨੇੜੇ ਰੱਖੀ ਪਰਾਲੀ ਵਿੱਚ ਅਚਾਨਕ ਅੱਗ ਲੱਗ ਗਈ। ਖਬਰ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਤੁਰੰਤ ਮੌਕੇ ਉੱਤੇ ਪਹੁੰਚ ਗਈ ਅਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਅੱਗ ਨੂੰ ਹੋਰ ਫੈਲਣ ਤੋਂ ਰੋਕ ਲਿਆ। ਦੱਸਿਆ ਜਾ ਰਿਹਾ ਕਿ ਇਸ ਘਟਨਾ ਦੇ ਨੇੜੇ ਹੀ ਇੱਕ ਲੱਕੜ ਦੇ ਆਰੇ ਦੀ ਮਿੱਲ ਵੀ ਸਥਿਤ ਹੈ, ਜਿੱਥੇ ਬਹੁਤ ਸਾਰੀ ਸੁੱਕੀ ਲੱਕੜੀ ਪਈ ਹੋਈ ਸੀ। ਜੇਕਰ ਅੱਗ ਉੱਥੇ ਤੱਕ ਪਹੁੰਚ ਜਾਂਦੀ ਤਾਂ ਇੱਕ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ ਅਤੇ ਕਾਫੀ ਵੱਡਾ ਨੁਕਸਾਨ ਵੀ ਹੋ ਜਾਣਾ ਸੀ। ਇਸ ਤੋਂ ਇਲਾਵਾ ਕਿਉਂਕਿ ਇਹ ਘਟਨਾ ਰਿਹਾਇਸ਼ੀ ਇਲਾਕੇ ਦੇ ਬਿਲਕੁਲ ਨੇੜੇ ਵਾਪਰੀ, ਅੱਗ ਦੀਆਂ ਲਪਟਾਂ ਅਤੇ ਧੂੰਆਂ ਦੇਖ ਕੇ ਆਲੇ ਦੁਆਲੇ ਦੇ ਘਰਾਂ ਦੇ ਲੋਕ ਡਰਦੇ ਮਾਰੇ ਘਰੋਂ ਬਾਹਰ ਨਿਕਲ ਆਏ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ। ਜਾਣਕਾਰੀ ਦੇ ਅਨੁਸਾਰ ਇਸ ਜਗ੍ਹਾ ਉੱਤੇ ਪਹਿਲਾਂ ਗੁੱਜਰਾਂ ਦੇ ਡੇਰੇ ਹੁੰਦੇ ਸਨ, ਜੋ ਹੁਣ ਇੱਥੋਂ ਚਲੇ ਗਏ ਸੀ, ਪਰ ਉਹਨਾਂ ਦੀ ਪਰਾਲੀ ਦੇ ਢੇਰ ਉੱਥੇ ਹੀ ਪਏ ਰਹਿ ਗਏ। ਮਿਲੀ ਜਾਣਕਾਰੀ ਦੇ ਅਨੁਸਾਰ ਅਣਜਾਣ ਕਾਰਨਾਂ ਕਰਕੇ ਰਾਤ ਦੇ ਸਮੇਂ ਇਨ੍ਹਾਂ ਪਰਾਲੀ ਦੇ ਢੇਰਾਂ ਨੂੰ ਅਚਾਨਕ ਅੱਗ ਲੱਗ ਗਈ। ਗੁਰਦਾਸਪੁਰ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਸਮੇਂ ਸਿਰ ਪਹੁੰਚ ਕੇ ਅੱਗ ਉੱਤੇ ਕਾਬੂ ਪਾ ਲਿਆ, ਜਿਸ ਕਾਰਨ ਇੱਕ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਹ ਘਟਨਾ ਸਾਨੂੰ ਸਾਰਿਆਂ ਨੂੰ ਸੁਚੇਤ ਰਹਿਣ ਲਈ ਅਤੇ ਅੱਗ ਤੋਂ ਬਚਾਅ ਲਈ ਸਾਵਧਾਨੀ ਵਰਤਣ ਦੀ ਸਿੱਖਿਆ ਦਿੰਦੀ ਹੈ। ਖਾਸ ਕਰਕੇ ਗਰਮੀ ਦੇ ਮੌਸਮ ਵਿੱਚ ਅੱਗ ਲੱਗਣ ਦਾ ਖਤਰਾ ਕਾਫੀ ਜ਼ਿਆਦਾ ਹੁੰਦਾ ਹੈ।
ਸਾਨੂੰ ਕਾਰਤਿਕ ਹੋਆ ਦਾ ਕੋਲ ਗਈ ਸੀ ਕਿ ਇੱਥੇ ਸਾਡੇ ਲਾਗੇ ਗੁੱਜਰਾਂ ਦਾ ਕੁੱਲ ਆ ਤੇ ਉਹਨਾਂ ਨੇ ਪਰਾਲੀ ਇਕੱਠੀ ਕੀਤੀ ਹੋਈ ਸੀ ਤੇ ਜਿਹਨੂੰ ਅੱਗ ਲੱਗ ਗਈ ਆ। ਕਾਰਤਿਕ ਹੋਆ ਦਾ ਲਾਗੇ ਆੜਾ ਵਾ, ਕਾਫੀ ਲੱਕੜ ਲੱਗੀ ਹੋਈ ਆ ਤੇ ਉਹਨਾਂ ਨੂੰ ਸੀ ਕਿ ਕਿਤੇ ਸਾਡੇ ਉਧਰ ਆੜੇ ਵੱਲ ਨਾ ਚੱਲ ਜੇ, ਲੱਕੜ ਦਾ ਬਹੁਤ ਨੁਕਸਾਨ ਹੋਣਾ ਵਾ। ਤੇ ਇੱਥੇ ਆ ਕੇ ਜਦੋਂ ਦੇਖਿਆ, ਗੁੱਜਰ ਗਾਜਰ ਤਾਂ ਕੋਈ ਰਹਿੰਦਾ ਨਹੀਂ ਆ, ਪਤਾ ਨਹੀਂ ਹੁਣ ਕਿਸੇ ਨੇ ਸ਼ਰਾਰਤੀ ਨਾਲ ਲਾਈ ਅੱਗ ਜਾਂ ਕੀ ਹੋਇਆ ਵਾ। ਤੇ ਜਦੋਂ ਆ ਕੇ ਦੇਖਿਆ, ਅੱਗ ਤੇ ਕਾਬੂ ਪਾ ਲਿਆ ਗਿਆ ਵਾ।
ਹੁਣ ਫਿਲਹਾਲ ਜੀ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਅੱਗ ਕੰਟਰੋਲ ਆ ਪੂਰਾ, ਕਿਸੇ ਅੱਗੇ ਤਾਂ ਨਹੀਂ ਫੈਲਣ ਦਾ ਖਤਰਾ?
ਨਹੀਂ, ਪੂਰੀ ਕੰਟਰੋਲ ਅੱਗ, ਪੂਰੀ ਕੰਟਰੋਲ ਆ।
ਤੇ ਕਿੰਨੇ ਕੁ ਵਜੇ ਦੀ ਭਾਜੀ ਗੱਲ ਹੋਏਗੀ ਲਮਸਮ?
ਕੋਈ ਸਾਨੂੰ 8:45 ਕੁ ਮਿੰਟ ਤੇ ਕਾਲ ਗਈ ਸੀ। 10-15 ਮਿੰਟ, 15 ਕੁ ਮਿੰਟ ਲੱਗੇ ਸਾਨੂੰ ਗੁਰਦਾਸਪੁਰ ਤੋਂ ਇੱਥੇ ਆਉਂਦਿਆਂ ਤੇ ਆ ਕੇ ਹੀ ਲੱਗ ਪਏ ਉਸੇ ਵੇਲੇ ਉਸ ਤੇ ਟਾਈਮ।
ਤੇ ਪਤਾ ਲੱਗਾ ਜੀ ਕਿ ਕਿੰਨਾ ਦੀ ਜਗ੍ਹਾ ਹੈ ਜਾਂ ਕੀ ਹੈ?
ਨਹੀਂ, ਇੰਨੇ ਜਗ੍ਹਾ ਦਾ ਨਹੀਂ ਪਤਾ, ਇੰਨਾ ਹੀ ਪਤਾ ਕਿ ਆ ਇੱਥੇ ਕੋਈ ਗੁੱਜਰ ਰਹਿੰਦੇ ਸੀ ਤੇ ਜੋ ਕਿ ਛੱਡ ਕੇ ਚਲੇ ਗਏ ਆ। ਸਾਨੂੰ ਕਾਰਤਿਕ ਹੋਆ ਦਾ ਕੋਲ ਗਈ ਸੀ ਕਿ ਇੱਥੇ ਸਾਡੇ ਲਾਗੇ ਗੁੱਜਰਾਂ ਦਾ ਕੁੱਲ ਆ ਤੇ ਉਹਨਾਂ ਨੇ ਪਰਾਲੀ ਇਕੱਠੀ ਕੀਤੀ ਹੋਈ ਸੀ ਤੇ ਜਿਹਨੂੰ ਅੱਗ ਲੱਗ ਗਈ ਆ। ਕਾਰਤਿਕ ਹੋਆ ਦਾ ਲਾਗੇ ਆੜਾ ਵਾ, ਕਾਫੀ ਲੱਕੜ ਲੱਗੀ ਹੋਈ ਆ ਤੇ ਉਹਨਾਂ ਨੂੰ ਸੀ ਕਿ ਕਿਤੇ ਸਾਡੇ ਉਧਰ ਆੜੇ ਵੱਲ ਨਾ ਚੱਲ ਜੇ, ਲੱਕੜ ਦਾ ਬਹੁਤ ਨੁਕਸਾਨ ਹੋਣਾ ਵਾ। ਤੇ ਇੱਥੇ ਆ ਕੇ ਜਦੋਂ ਦੇਖਿਆ, ਗੁੱਜਰ ਗਾਜਰ ਤਾਂ ਕੋਈ ਰਹਿੰਦਾ ਨਹੀਂ ਆ, ਪਤਾ ਨਹੀਂ ਹੁਣ ਕਿਸੇ ਨੇ ਸ਼ਰਾਰਤੀ ਨਾਲ ਲਾਈ ਅੱਗ ਜਾਂ ਕੀ ਹੋਇਆ ਵਾ। ਤੇ ਜਦੋਂ ਆ ਕੇ ਦੇਖਿਆ, ਅੱਗ ਤੇ ਕਾਬੂ ਪਾ ਲਿਆ ਗਿਆ ਵਾ।
ਹੁਣ ਫਿਲਹਾਲ ਜੀ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਅੱਗ ਕੰਟਰੋਲ ਆ ਪੂਰਾ, ਕਿਸੇ ਅੱਗੇ ਤਾਂ ਨਹੀਂ ਫੈਲਣ ਦਾ ਖਤਰਾ?
ਨਹੀਂ, ਪੂਰੀ ਕੰਟਰੋਲ ਅੱਗ, ਪੂਰੀ ਕੰਟਰੋਲ ਆ।
ਤੇ ਕਿੰਨੇ ਕੁ ਵਜੇ ਦੀ ਭਾਜੀ ਗੱਲ ਹੋਏਗੀ ਲਮਸਮ?
ਕੋਈ ਸਾਨੂੰ 8:45 ਕੁ ਮਿੰਟ ਤੇ ਕਾਲ ਗਈ ਸੀ।
10-15 ਮਿੰਟ, 15 ਕੁ ਮਿੰਟ ਲੱਗੇ ਸਾਨੂੰ ਗੁਰਦਾਸਪੁਰ ਤੋਂ ਇੱਥੇ ਆਉਂਦਿਆਂ ਤੇ ਆ ਕੇ ਹੀ ਲੱਗ ਪਏ ਉਸੇ ਵੇਲੇ ਉੱਥੇ।
ਤੇ ਪਤਾ ਲੱਗਾ ਜੀ ਕਿ ਕਿੰਨਾ ਦੀ ਜਗ੍ਹਾ ਹੈ ਜਾਂ?
ਨਹੀਂ, ਇੰਨੇ ਜਗ੍ਹਾ ਦਾ ਨਹੀਂ ਪਤਾ, ਇੰਨਾ ਹੀ ਪਤਾ ਕਿ ਆ ਇੱਥੇ ਕੋਈ ਗੁੱਜਰ ਰਹਿੰਦੇ ਸੀ ਤੇ ਜੋ ਕਿ ਛੱਡ ਕੇ ਚਲੇ ਗਏ ਆ। ਸਾਨੂੰ ਕਾਰਤਿਕ ਹੋਆ ਦਾ ਕੋਲ ਗਈ ਸੀ ਕਿ ਇੱਥੇ ਸਾਡੇ ਲਾਗੇ ਗੁੱਜਰਾਂ ਦਾ ਕੁੱਲ ਆ ਤੇ ਉਹਨਾਂ ਨੇ ਪਰਾਲੀ ਇਕੱਠੀ ਕੀਤੀ ਹੋਈ ਸੀ ਤੇ ਜਿਹਨੂੰ ਅੱਗ ਲੱਗ ਗਈ ਆ। ਕਾਰਤਿਕ ਹੋਆ ਦਾ ਲਾਗੇ ਆੜਾ ਵਾ, ਕਾਫੀ ਲੱਕੜ ਲੱਗੀ ਹੋਈ ਆ। ਉਹਨਾਂ ਨੂੰ ਹੀ ਕਿ ਕਿਤੇ ਸਾਡੇ ਉਧਰ ਆੜੇ ਵੱਲ ਨਾ ਚੱਲ ਜੇ, ਲੱਕੜ ਦਾ ਬਹੁਤ ਨੁਕਸਾਨ ਹੋਣਾ ਵਾ। ਤੇ ਇੱਥੇ ਆ ਕੇ ਜਦੋਂ ਦੇਖਿਆ, ਗੁੱਜਰ ਗਾਜਰ ਤਾਂ ਕੋਈ ਰਹਿੰਦਾ ਨਹੀਂ ਆ। ਪਤਾ ਨਹੀਂ ਹੁਣ ਕਿਸੇ ਨੇ ਸ਼ਰਾਰਤੀ ਨਾਲ ਲਾਈ ਅੱਗ ਜਾਂ ਕੀ ਹੋਇਆ ਵਾ। ਤੇ ਜਦੋਂ ਆ ਕੇ ਦੇਖਿਆ, ਅੱਗ ਤੇ ਕਾਬੂ ਪਾ ਲਿਆ ਗਿਆ ਵਾ।
ਹੁਣ ਫਿਲਹਾਲ ਜੀ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਅੱਗ ਕੰਟਰੋਲ ਆ ਪੂਰਾ, ਕਿਸੇ ਅੱਗੇ ਤਾਂ ਨਹੀਂ ਫੈਲਣ ਦਾ ਖਤਰਾ?
ਨਹੀਂ, ਪੂਰੀ ਕੰਟਰੋਲ ਅੱਗ, ਪੂਰੀ ਕੰਟਰੋਲ ਆ।
ਤੇ ਕਿੰਨੇ ਕੁ ਵਜੇ ਦੀ ਭਾਜੀ ਗੱਲ ਹੋਏਗੀ ਲਗਭਗ?
ਕੋਈ ਸਾਨੂੰ 8:45 ਕੁ ਮਿੰਟ ਤੇ ਕਾਲ ਗਈ ਸੀ। 10-15 ਮਿੰਟ, 15 ਕੁ ਮਿੰਟ ਲੱਗੇ ਸਾਨੂੰ ਗੁਰਦਾਸਪੁਰ ਤੋਂ ਇੱਥੇ ਆਉਂਦਿਆਂ ਤੇ ਆ ਕੇ ਹੀ ਲੱਗ ਪਏ ਉਸੇ ਵੇਲੇ ਉੱਥੇ।
ਤੇ ਪਤਾ ਲੱਗਾ ਜੀ ਕਿ ਕਿੰਨਾ ਦੀ ਜਗ੍ਹਾ ਹੈ ਜਾਂ?
ਨਹੀਂ, ਇੰਨੇ ਜਗ੍ਹਾ ਦਾ ਨਹੀਂ ਪਤਾ, ਇੰਨਾ ਹੀ ਪਤਾ ਕਿ ਆ ਇੱਥੇ ਕੋਈ ਗੁੱਜਰ ਰਹਿੰਦੇ ਸੀ ਤੇ ਜੋ ਕਿ ਛੱਡ ਕੇ ਚਲੇ ਗਏ ਆ।